ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਭੋਆ ਹਲਕਾ ਪਿੰਡ ਹੈਗਾ ਸਿੰਬਲੀ, ਜਿੱਥੇ ਇੱਕ ਪਲਵੀ ਠਾਕੁਰ ਨਾਂ ਦੀ ਲੜਕੀ ਹੈਗੀ ਹੈ, ਅ, ਬਿਲਕੁਲ ਹੌਲੀ ਉਮਰ ਦੀ ਲੜਕੀ ਹੈ। ਕਹਿੰਦੇ ਨੇ ਉਹ ਲੈਫਟੀਨੈਂਟ ਭਰਤੀ ਹੋਈ ਹੈ। ਤਸਵੀਰਾਂ ਦਿਖਾਵਾਂਗੇ। ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਇਸ ਪਰਿਵਾਰ ਦੇ ਕੋਲ ਪਹੁੰਚੇ ਨੇ, ਪਲਵੀ ਠਾਕੁਰ ਨੂੰ ਅ, ਸ- ਕਹਿੰਦੇ ਆ ਸਨਮਾਨਿਤ ਕੀਤਾ। ਤਸਵੀਰਾਂ ਦੇਖ ਸਕਦੇ ਹੋ, ਕਾਫੀ ਇੱਥੇ ਵਧਾਈਆਂ ਦਾ ਤਾਂਤਾ ਲੱਗਿਆ। ਪਲਵੀ ਠਾਕੁਰ ਜਿਹੜੇ ਹੈਗੇ ਆ, ਉਹਨਾਂ ਦਾ ਇੱਕ ਏਮ ਸੀਗਾ, ਗੱਲਬਾਤ ਕੀਤੀ ਹੈ, ਉਹਨਾਂ ਦਾ ਏਮ ਸੀਗਾ ਕਿ ਕੁਛ ਨਾ ਕੁਛ ਬਣਨਾ, ਕੋਈ ਵਰਦੀ ਇੱਦਾਂ ਦੀ ਪਾਉਣੀ ਹੈ ਜਿਹਨਾਂ ਦੇਸ਼ ਦੀ ਸੇਵਾ ਹੋ ਸਕੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਅ, ਸਾਬਕਾ ਵਿਧਾ- ਵਿਧਾਇਕ ਜੋਗਿੰਦਰਪਾਲ ਜੀ ਪਹੁੰਚੇ ਨੇ ਅਤੇ ਸਤੀਸ਼ ਜੀ ਹੈਗੇ ਨੇ ਜਿਹੜੇ ਬਲਾਕ ਦੇ ਪ੍ਰਧਾਨ ਹੈਗੇ ਨੇ, ਅ, ਸਰਪੰਚ ਹੈਗੇ ਨੇ ਪਿੰਡ ਦੇ, ਅ, ਢਿੱਲੋਂ ਜੀ ਹੈਗੇ ਵੀ ਸਰਪੰਚ ਨਾਲ ਦੇ ਪਿੰਡ ਦੇ ਹੈਗੇ ਨੇ। ਤਸਵੀਰਾਂ ਦੇਖ ਸਕਦੇ ਹੋ, ਸਨਮਾਨਿਤ ਕੀਤਾ ਜਾ ਰਿਹਾ ਅਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਜਿਹੜਾ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਅਤੇ ਇਹਨਾਂ ਨੂੰ ਜਿਹੜਾ ਅੱਗੇ ਵਧਣ ਦੀ ਜਿਹੜੀ ਆ ਕਾਮਨਾ ਵੀ ਕੀਤੀ ਹੈ। ਅ, ਲੈਫਟੀਨੈਂਟ ਜ- ਜਿਹੜੇ ਬਣੇ ਆ ਪਲਵੀ ਠਾਕੁਰ, ਉਹਨਾਂ ਨੇ ਵੀ ਇੱਕ ਮੈਸੇਜ ਵੀ ਯੂਥ ਨੂੰ ਦਿੱਤਾ ਕਿ ਜੇ ਕੋਈ ਏਮ ਹੋਵੇ, ਸੋਚਿਆ ਜਾਏ ਤਾਂ ਕੁਛ ਵੀ ਜਿਹੜਾ ਆਪਾਂ ਨਾਮੁਮਕਿਨ ਨਹੀਂ ਹੈਗਾ ਜਿਹੜਾ ਪ੍ਰਾਪਤ ਨਹੀਂ ਕਰ ਸਕਦੇ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਪਲਵੀ ਠਾਕੁਰ ਨਾਲ ਕੀਤੀ ਹੋਈ ਅਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਕੀਤੀ ਹੋਈ, ਕੀ ਉਹਨਾਂ ਦਾ ਕਹਿਣਾ ਅਤੇ ਕੀ ਲੋਕਾਂ ਨੂੰ ਮੈਸੇਜ ਹੈਗਾ, ਯੂਥ ਨੂੰ ਕੀ ਮੈਸੇਜ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਅਤੇ ਦੇਖਦੇ ਰਹੋ Pathankot Media। ਕੀ ਨਾਮ ਆਪਣਾ?
ਮੇਰਾ ਨਾਮ ਪੱਲਵੀ, ਲੈਫਟੀਨੈਂਟ ਪੱਲਵੀ।
ਲੈਫਟੀਨੈਂਟ ਬਣੇ ਹੋ, ਕਿਸ ਤਰ੍ਹਾਂ ਕੀ ਸੋਚਿਆ ਸੀਗਾ ਕਿ ਇੱਧਰ ਜਾਣ ਵਾਸਤੇ ਕਿ ਜਾਂ ਕਿਵੇਂ?
ਮੈਂ ਜਦੋਂ ਤੋਂ ਇੱਕ ਏਮ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜਾਂ ਸੋਚਿਆ ਹੈ, ਤਾਂ ਮੈਂ ਹਮੇਸ਼ਾ ਹੀ ਸੋਚਿਆ ਕਿ ਇੱਕ ਯੂਨੀਫਾਰਮ ਸਰਵਿਸਿਜ਼ ਕਰਨੀਆਂ ਹੈ, ਜੋ ਕਿ ਸੁਸਾਇਟੀ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਪ੍ਰਸਟੀਜ ਹੋਲਡ ਕਰਦੀਆਂ ਹੈ, ਅਤੇ ਮੈਨੂੰ ਨਹੀਂ ਲੱਗਦਾ ਕਿ ਆਰਮੀ ਤੋਂ ਜ਼ਿਆਦਾ ਇੱਕ ਇਹੋ ਜਿਹੀ ਕੋਈ ਚੀਜ਼ ਹੋਏਗੀ ਜੋ ਇੰਨਾ ਜ਼ਿਆਦਾ ਸਨਮਾਨ ਦੇ ਸਕਦੀ ਹੈ ਸੁਸਾਇਟੀ ਦੇ ਵਿੱਚ। ਮੈਂ ਨਾਈਨਥ ਟੈਂਨਥ 'ਚ ਸੀ ਜਦੋਂ ਮੈਂ ਸੋਚ ਲਿਆ ਸੀ ਕਿ ਮੈਂ ਆਰਮਡ ਫੋਰਸਿਸ ਜੁਆਇਨ ਕਰਨੀਆਂ ਆ। ਉਸੀ ਹਿਸਾਬ ਨਾਲ ਹੀ ਆਪਣਾ ਏਮ ਰੱਖਿਆ, ਤਿਆਰੀ ਕੀਤੀ ਅਤੇ ਮੈਂ ਟਵੈਲਥ ਤੋਂ ਬਾਅਦ ਮਾਈ ਭਾਗੋ ਆਰਮਡ ਫੋਰਸਿਸ ਪ੍ਰੀਪਰੇਟਰੀ ਇੰਸਟੀਟਿਊਟ, ਜੋ ਕਿ ਮੋਹਾਲੀ ਦੇ ਵਿੱਚ ਹੈ, ਇੱਕ ਗਵਰਨਮੈਂਟ ਫੰਡਡ ਇੰਸਟੀਟਿਊਟ ਹੈ, ਉੱਥੇ ਸਿਲੈਕਸ਼ਨ ਉਹਦਾ ਐਂਟਰੈਂਸ ਟੈਸਟ ਦੇ ਕੇ ਉੱਥੇ ਸਿਲੈਕਟ ਹੋਈ। ਤਿੰਨ ਸਾਲ ਗ੍ਰੈਜੂਏਸ਼ਨ ਦੇ ਨਾਲ ਮੈਂ ਆਪਣੀ ਸੀ ਡੀ ਐਸ ਅਤੇ ਐਫ ਕੈਟ ਦੀ ਤਿਆਰੀ ਕੀਤੀ ਅਤੇ ਇੱਕੋ ਹੀ ਏਮ ਰੱਖਿਆ ਕਿ ਮੈਂ ਸਿਰਫ ਆਰਮੀ ਹੀ ਜੁਆਇਨ ਕਰਨੀ ਹੈ, ਅਤੇ ਉਹ ਟੈਸਟ ਕਲੀਅਰ ਕਰਕੇ, ਐਸ ਐਸ ਬੀ ਕਲੀਅਰ ਕਰਕੇ, ਅੱਜ ਗਿਆਰਾਂ ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੈਂ ਸੈਵਨ ਸੈਪਟੈਂਬਰ ਨੂੰ ਪਾਸ ਆਊਟ ਹੋ ਕੇ ਲੈਫਟੀਨੈਂਟ ਦੇ ਰੂਪ 'ਚ ਓਥ ਲਿਆ ਹੈ।
ਮਾਂ ਪਿਓ ਦੇ ਨਾਂ ਦੇ ਨਾਂ ਰੋਸ਼ਨ ਕਰਨ ਦੇ ਨਾਲ ਨਾਲ ਕਹਿੰਦੇ ਆ ਵੀ ਆਪਣੇ ਜ਼ਿਲ੍ਹੇ ਦਾ ਨਾਮ ਵੀ ਰੋਸ਼ਨ ਕੀਤਾ, ਵਧਾਈਆਂ ਦਾ ਤਾਂਤਾ ਲੱਗਿਆ, ਕਿੱਦਾਂ ਦਾ ਲੱਗ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ, ਸੈਟਲ ਡਾਊਨ ਹੋ ਰਹੀ ਹਾਂ ਉਸ ਚੀਜ਼ 'ਚ। ਬਹੁਤ ਵਧੀਆ ਲੱਗ ਰਿਹਾ ਹੈ ਕਿ ਜਿਨ੍ਹਾਂ ਨੇ ਮੇਰੇ ਪਿੱਛੇ ਮਿਹਨਤ ਕੀਤੀ ਹੈ, ਠੀਕ ਹੈ, ਸਭ ਕਹਿ ਰਹੇ ਨੇ ਕਿ ਤੇਰੀ ਮਿਹਨਤ ਹੈ, ਬਟ ਮੈਨੂੰ ਲੱਗਦਾ ਕਿ ਜੇ ਮੇਰੇ ਨਾਲ ਇਹਨਾਂ ਦਾ, ਮੇਰੀ ਫੈਮਿਲੀ ਦਾ ਸਪੋਰਟ ਨਹੀਂ ਹੁੰਦਾ ਤਾਂ ਮੈਂ ਕੁਝ ਨਹੀਂ ਕਰ ਸਕਦੀ। ਮੇਰੀ ਆਪਣੀ ਮਿਹਨਤ ਵੀ ਉਦੋਂ ਤੱਕ ਹੀ ਕਾਰਗਰ ਹੈ ਜਦੋਂ ਮੇਰੇ ਨਾਲ ਮੇਰੇ ਸਪੋਰਟ ਸਿਸਟਮ ਖੜ੍ਹੇ ਹੈ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਅਤੇ ਮੈਂ ਅੱਜ ਇਹਦੇ ਲਈ ਕੁਛ ਕਰ ਪਾਈ ਹਾਂ, ਆਪਣੇ ਇਲਾਕੇ ਲਈ ਕੁਛ ਕਰ ਪਾਈ ਹਾਂ ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ।
ਯੂਥ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਇੱਕੋ ਹੀ ਮੈਸੇਜ ਹੈ ਯੂਥ ਨੂੰ ਜੋ ਕਿ ਅੱਗੇ ਇਸ ਟਾਈਮ 'ਤੇ ਆਪਣਾ ਲਕਸ਼ ਜੋ ਹੈ ਉਹ ਨਿਰਧਾਰਿਤ ਕਰ ਰਹੀ ਹੈ। ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ, ਤੁਸੀਂ ਹਿੰਮਤ ਰੱਖ ਕੇ ਉਸ ਰਸਤੇ ਵੱਲ ਚੱਲਦੇ ਰਹੋ। ਬਹੁਤ ਸਾਰੀ ਮੁਸ਼ਕਿਲਾਂ ਆਉਣਗੀਆਂ, ਬਟ ਜੇ ਤੁਸੀਂ ਬਹੁਤ ਜ਼ਿਆਦਾ ਸ਼ੋਰ ਹੋ ਆਪਣੇ ਲਕਸ਼ ਨੂੰ ਲੈ ਕੇ ਤਾਂ ਤੁਸੀਂ ਉਸ ਚੀਜ਼ ਨੂੰ ਜ਼ਰੂਰ ਪ੍ਰਾਪਤ ਕਰੋਗੇ।
ਹਾਂਜੀ ਸਰ, ਸਿੰਬਲੀ ਆਏ ਹੋ, ਇੱਕ ਲੜਕੀ ਸੀਗੀ ਇੱਥੇ ਜਿਹੜੀ ਲੈਫਟੀਨੈਂਟ ਬਣੀ ਹੈ, ਉਹਨੂੰ ਸਨਮਾਨਿਤ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕੀ ਕਹਿਣਾ?
ਦੇਖੋ ਜੀ, ਬਹੁਤ ਹੀ ਖੁਸ਼ੀ ਹੈ। ਸਾਡੇ ਹਲਕੇ ਦੇ ਵਿੱਚੋਂ ਪਿੰਡ ਸਿੰਬਲੀ ਚੋਂ ਪਲਵੀ ਠਾਕੁਰ ਜੀ ਜਿਹੜੇ ਇੱਕ ਆਰਮੀ ਦੇ ਵਿੱਚ ਲੈਫਟੀਨੈਂਟ ਭਰਤੀ ਹੋਏ ਨੇ ਅਤੇ ਬੜੇ ਮਾਣ ਵਾਲੀ ਗੱਲ ਹੈ। ਜਿਹੜੇ ਵੀ ਸਾਡੇ ਨੌਜਵਾਨ ਬੱਚੇ ਹੈ, ਉਹਨਾਂ ਦਾ ਵੀ ਇਹ ਬੱਚੀ ਵੱਲ ਦੇਖ ਕੇ ਉਤਸ਼ਾਹ ਵੱਧਦਾ ਅਤੇ ਖਾਸ ਤੌਰ ਦੇ ਉੱਤੇ ਪਲਵੀ ਠਾਕੁਰ ਦੇ ਫਾਦਰ ਸਾਹਿਬ, ਉਹਨਾਂ ਦੀ ਮਦਰ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਪਾਰਟੀ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਹੈ। ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਸਾਰਾ ਹੀ ਪਰਿਵਾਰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਔਰ ਜਿਸ ਏਜ ਦੇ ਵਿੱਚ ਕੁੜੀ ਲੈਫਟੀਨੈਂਟ ਬਣੀ ਹੈ, ਮੈਨੂੰ ਇਉਂ ਲੱਗਦਾ ਵੀ ਇਹ ਕੁੜੀ ਸਾਡੇ ਇਲਾਕੇ ਦਾ ਨਾਂ ਰੋਸ਼ਨ ਤਾਂ ਵੈਸੇ ਕਰ ਦਿੱਤਾ, ਵੀ ਹੋਰ ਅਗਾਂਹ ਵਧੇ। ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਤੀ ਆ। ਇਸ ਤਰ੍ਹਾਂ ਦੇ ਬੱਚੇ ਇਹ ਇਹਨਾਂ ਨੂੰ ਬਚਪਨ ਤੋਂ ਜਿਹੜੀ ਗੁੜ੍ਹਤੀ ਮਿਲੀ ਹੈ, ਇੱਕ ਆਰਮੀ ਦੇ ਵਿੱਚ ਭਰਤੀ ਹੋਣਾ, ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਫਿਰ ਮੇਰੇ ਵੱਲੋਂ ਇਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।